ਜੋ ਇਹ ਪ੍ਰੈਸ ਵਾਰਤਾ ਕਿਉਂ ਕਰਨੀ ਪੈ ਰਹੀ ਆ? ਮੇਰਾ ਨਾਮ ਜਿਹੜਾ ਵਾ, ਮੈਂ ਜਸਪਾਲ ਮਸੀਹ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ। ਅੱਜ ਜਿਹੜੀ ਪ੍ਰੈਸ ਵਾਰਤਾ ਸਾਨੂੰ ਕਿਉਂ ਕਰਨੀ ਪੈ ਰਹੀ ਆ, ਕਿਉਂਕਿ ਬੀਤੇ ਸਮੇਂ ਤੇ ਤਕਰੀਬਨ ਕੋਈ ਤਿੰਨ ਕੁ ਮਹੀਨਿਆਂ ਤੋਂ ਇੱਕ ਬਾਈਬਲ ਫੈਕਟ ਨਾਂ ਦਾ ਚੈਨਲ ਚੱਲਦਾ YouTube ਤੇ। ਉਹ ਲੜਕਾ ਜਿਹੜਾ ਚਲਾਉਂਦਾ ਵਾ, ਉਹਦਾ ਨਾਂ ਹੈ ਚੰਦਨ ਸੋਨੀ, ਔਰ ਉਹਦੇ ਨਾਲ ਜਿਹੜੇ ਆ ਉਹਦੇ ਪਿਤਾ ਜੀ ਬਿਸ਼ਪ ਇਮਾਨੂਅਲ ਜੀ ਆ, ਵਿਜੇ ਇਮਾਨੂਅਲ, ਜੋ ਚੰਡੀਗੜ੍ਹ ਤੋਂ ਆ। ਉਹ ਪਿਛਲੇ ਤਿੰਨ ਕੁ ਮਹੀਨਿਆਂ ਤੋਂ ਲਗਾਤਾਰ ਆਏ ਦਿਨ ਆਏ ਦਿਨ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਜੋ ਉਹਨੂੰ ਬਦਨਾਮ ਬਦਨਾਮ ਕਰਨ ਤੇ ਲੱਗੇ ਹੋਏ ਆ। ਔਰ ਉਹਨਾਂ ਨੇ ਕਈ ਵਾਰੀ ਕਿਹਾ ਸੀ ਵੀ ਅਸੀਂ ਤੁਹਾਡੇ ਖਿਲਾਫ ਲੜਕੀਆਂ ਪੇਸ਼ ਕਰਾਂਗੇ, ਜੋ ਜੋ ਤੁਸੀਂ ਗਲਤ ਕੀਤਾ ਵਾ। ਫੇਕ ਜਿਹੜਾ ਨਾ ਇੱਦਾਂ ਦੀਆਂ ਬਣਾ ਬਣਾ ਕੇ ਜਿਹੜੀਆਂ ਵੀਡੀਓ ਉਹ ਰੋਜ਼ ਪਾਉਂਦੇ ਆ, ਅੱਜ ਵੀ ਪਾ ਰਹੇ ਆ। ਔਰ ਉਹਨਾਂ ਦੇ ਖਿਲਾਫ ਜਿਹੜਾ ਵਾ ਸਾਡੀ ਚਰਚ ਵੱਲੋਂ, ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਵੱਲੋਂ ਮਿਤੀ ਚੌਦਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਦਸੰਬਰ ਮਹੀਨੇ ਦੇ ਵਿੱਚ ਜਿਹੜਾ ਵਾ ਇੱਕ ਐਫ ਆਈ ਆਰ ਜਿਹੜੀ ਆ ਜਿਹੜੀ ਆ ਜਿਸ ਦਾ number F I R number ਇੱਕ ਸੌ ਉੱਨੀ, ਜੋ ਜਲੰਧਰ ਲਾਂਬੜਾ ਥਾਣੇ ਦੇ ਵਿੱਚ ਜਿਹੜੀ ਦਰਜ ਕਰਾਈ ਗਈ ਆ, ਜੋ ਚੰਦਨ ਸੋਨੀ ਤੇ ਵਿਜੇ ਇਮਾਨੂਅਲ ਦੇ ਖਿਲਾਫ। ਔਰ ਉਸ ਇਸ ਐਫ ਆਈ ਆਰ ਤੋਂ ਬਾਅਦ ਜਿਹੜੇ ਐਫ ਆਈ ਆਰ ਸਾਡੇ ਜੋ ਚਰਚ ਦੇ ਪ੍ਰਧਾਨ ਅਵਤਾਰ ਸਿੰਘ ਜੀ ਵੱਲੋਂ ਹੋਈ ਆ ਉਹਨਾਂ ਦੇ ਬਿਆਨਾਂ ਤੇ, ਕਿਉਂਕਿ ਆਏ ਦਿਨ ਇਹ ਜਿਹੜਾ ਜਿਹੜੇ ਮਸੀਹ ਵਿਰੋਧੀ ਲੋਕ ਆ, ਉਹਨਾਂ ਦੇ ਨਾਲ ਇਹ ਰਲ ਕੇ ਜਿਹੜਾ ਵਾ ਸਾਡੇ ਚਰਚ ਨੂੰ, ਸਾਡੇ ਕ੍ਰਿਸਚਨ ਭਾਈਚਾਰੇ ਨੂੰ ਇਹ ਬਦਨਾਮ ਕਰ ਰਹੇ ਸੀ। ਇਸ ਕਰਕੇ ਜਿਹੜੀ ਉੱਥੇ ਜਿਹੜੀ ਜਲੰਧਰ ਦੇ ਵਿੱਚ ਇਹਨਾਂ ਦੇ ਖਿਲਾਫ ਜਿਹੜੀ ਆ ਐਫ ਆਈ ਆਰ ਹੋਈ ਆ। ਔਰ ਉਹਦੇ ਤੋਂ ਬਾਅਦ ਜਿਹੜਾ ਇਹ ਰੁਕੇ ਨਹੀਂ, ਇਹ ਸਿਲਸਿਲਾ ਜਿਹੜਾ ਜਾਰੀ ਰਿਹਾ ਵਾ। ਲਗਾਤਾਰ ਲਗਾਤਾਰ ਇਹ ਪ੍ਰੋਫਟ ਬਜਿੰਦਰ ਸਿੰਘ ਜੀ ਦੇ ਖਿਲਾਫ ਜਿਹੜੀਆਂ ਵਾ ਵੀਡੀਓ ਪਾਉਂਦੇ ਰਹੇ, ਉਹਨਾਂ ਦੇ ਚਰਚ ਦੇ ਵਿੱਚ ਜਿਹੜੀਆਂ ਧੀਆਂ ਭੈਣਾਂ ਆਉਂਦੀਆਂ ਵਾ ਉਹਨਾਂ ਦੇ ਖਿਲਾਫ ਬੋਲਦੇ ਰਹੇ। ਔਰ ਜਿਹੜੇ ਉਹਨਾਂ ਦੀ ਮਿਨਿਸਟਰੀ ਦੇ ਕੁਝ ਜਿਹੜੇ ਅਹੁਦੇਦਾਰ ਆ, ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਆ, ਕਦੀ ਉਹਨਾਂ ਦੇ ਖਿਲਾਫ ਪਾ ਦੀ। ਜਦੋਂ ਤੁਸੀਂ ਬਾਈਬਲ ਨਾਂ ਦਾ ਫੈਕਟ ਚੈਨਲ ਖੋਲੋਗੇ YouTube ਤੇ, ਤੁਹਾਨੂੰ ਸਭ ਕੁਝ ਨਜ਼ਰ ਆ ਜਾਏਗਾ। ਔਰ ਔਰ ਤੇ ਤਹਿਤ ਹੀ ਇਹਨਾਂ ਨੇ ਆਪਣੇ ਵੀਡੀਓ 'ਚ ਕਈ ਵਾਰੀ ਕਿਹਾ ਕਿ ਅਸੀਂ ਇਸ ਪ੍ਰੋਫਟ ਬਜਿੰਦਰ ਸਿੰਘ ਹੋਰਾਂ ਦੇ ਖਿਲਾਫ ਕਈ ਲੜਕੀਆਂ ਖੜੇ ਕਰਾਂਗੇ, ਇਹਨਾਂ ਦੇ ਖਿਲਾਫ ਜਿਹੜਾ ਵਾ ਜਿਹੜਾ ਵਾ ਪੋਡਕਾਸਟ ਕਰਾਂਗੇ। ਉਹ ਸਾਹਮਣੇ ਲਿਆ ਕੇ ਕਾਫੀ ਜਿਹੜੇ ਲੋਕਾਂ ਨੂੰ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਕਰ ਰਹੇ ਆ। ਔਰ ਮੈਂ ਇੱਥੇ ਪੰਜਾਬ ਸਰਕਾਰ ਦੀ ਮੈਂ ਨਿੰਦਾ ਕਰਨਾ ਚਾਹੁੰਦਾ ਵਾਂ, ਕਿਉਂਕਿ ਇਹ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਔਰ ਲਗਾਤਾਰ ਜਿਹੜਾ ਦੇਸ਼ ਦਾ ਮਾਹੌਲ ਖਰਾਬ ਹੋ ਰਿਹਾ ਵਾ ਔਰ ਲਗਾਤਾਰ ਜਿਹੜਾ ਵਾ ਮਸੀਹ ਭਾਈਚਾਰੇ ਨੂੰ YouTube channel ਤੇ ਜਿਹੜਾ ਬਦਨਾਮ ਕੀਤਾ ਜਾ ਰਿਹਾ ਵਾ। ਇਹ ਉਹੀ ਲੋਕ ਆ ਜਿਹੜੇ ਕ੍ਰਿਸਚਨ ਵਿਰੋਧੀ ਆ, ਮਸੀਹ ਵਿਰੋਧੀ ਲੋਕ ਆ, ਕਿਉਂਕਿ ਉਹਨਾਂ ਨੇ ਜਦੋਂ ਤੁਸੀਂ ਚੈੱਕ ਕਰੋਗੇ, ਇਹਦੇ ਜਿਹੜੇ ਪਿਤਾ ਜੀ ਆ ਵਿਜੇ ਇਮਾਨੂਅਲ, ਉਹਨੇ ਕਈ ਵਾਰੀ ਕਿਹਾ ਕਿ ਮੈਂ ਆਹ ਆਹ ਜਥੇਬੰਦੀਆਂ ਦਾ ਜਿਹੜਾ ਵਾ ਉਹਦਾ ਮੈਂ ਅਹੁਦੇਦਾਰ ਆ ਔਰ ਮੈਂ ਜਿਹੜਾ ਵਾ, ਕਿਉਂਕਿ ਤੁਹਾਨੂੰ ਪਤਾ ਵਾ ਕ੍ਰਿਸਚਨ ਭਾਈਚਾਰਾ ਇੱਕ ਬਹੁਤ ਪੀਸਫੁਲੀ ਜਿਹੜਾ ਵਾ ਇੱਕ ਸਮਾਜ ਆ, ਉਹਨੂੰ ਬਦਨਾਮ ਕੀਤਾ ਜਾ ਰਿਹਾ ਵਾ ਔਰ ਪ੍ਰੋਫਟ ਬਜਿੰਦਰ ਸਿੰਘ ਜੀ ਨੂੰ ਆਏ ਦਿਨ ਜਿਹੜਾ ਵਾ ਇਹ ਟਾਰਗੇਟ ਕਰਕੇ ਉਹਨਾਂ ਦੇ ਝੂਠੀਆਂ ਸੱਚੀਆਂ ਦਰਖਾਸਤਾਂ ਦੇ ਰਹੇ ਆ। ਉਹ ਕਿਉਂ? ਕਿਉਂਕਿ ਆ ਪਰਚਾ ਇਹਨਾਂ ਦੇ ਖਿਲਾਫ ਜਿਹੜਾ ਹੋਇਆ ਵਾ ਔਰ ਪਰ- ਪੰਜਾਬ ਸਰਕਾਰ ਨੇ ਅੱਜ ਤੱਕ ਜਿਹੜਾ ਵਾ ਇਸ ਮਾਹੌਲ ਨੂੰ YouTube ਤੇ ਲਗਾਤਾਰ ਜਿਹੜਾ ਵਾ ਮਸੀਹ ਭਾਈਚਾਰਾ ਬਦਨਾਮ ਹੋ ਰਿਹਾ ਵਾ, ਸੋਸ਼ਲ ਮੀਡੀਆ ਤੇ ਬਦਨਾਮ ਕੀਤਾ ਜਾ ਰਿਹਾ ਵਾ। Punjab ਦੀ ਜਿਹੜੀ ਮਾਨ ਸਰਕਾਰ ਆ, ਅੱਜ ਤੱਕ ਇਹੋ ਜਿਹੇ ਜਿਹੜੇ ਇਹ ਗੁੰਡਾ ਅਨਸਰ ਆ ਜਿਹੜਾ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਬਦਨਾਮ ਕਰਦੇ, ਅੱਜ ਤੱਕ ਇਹਨਾਂ ਨੂੰ ਫੜ ਨਹੀਂ ਪਾਈ। ਮੈਂ ਇਹਦੀ ਨਿੰਦਾ ਕਰਦਾ ਵਾਂ ਔਰ ਨਾਲ ਹੀ ਨਾਲ ਇਹ ਚੇਤਾਵਨੀ ਦੇਣਾ ਵਾਂ, ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ, ਇਹ ਕੰਮ ਮਸੀਹ ਭਾਈਚਾਰੇ ਦਾ ਜੋ ਬਦਨਾਮ ਕਰਨ ਦਾ ਨਾ ਰੋਕਿਆ ਗਿਆ, ਤੇ ਉਹ ਦਿਨ ਦੂਰ ਨਹੀਂ, ਇੱਕ ਦਿਨ ਸਾਨੂੰ ਜਿਹੜਾ ਵਾ Punjab ਜਿਹੜਾ ਵਾ ਉਹ ਸੜਕਾਂ ਤੇ ਉਤਰਨਾ ਪਏਗਾ ਮਸੀਹ ਭਾਈਚਾਰੇ ਨੂੰ, ਜਿਹਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ, ਡੀਜੀਪੀ Punjab ਔਰ ਮੁੱਖ ਮੰਤਰੀ Punjab ਦੀ ਹੋਏਗੀ। ਅੱਜ ਤੁਹਾਡੇ ਮਾਧਿਅਮ ਤੋਂ ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਤੁਹਾਨੂੰ ਬੇਨਤੀ ਕਰਨ ਆਏ ਆ ਕਿ ਜਿਹੜਾ ਸਾਡੇ ਤੇ ਜੋ ਵੀ ਮਸੀਹ ਭਾਈਚਾਰੇ ਨੂੰ ਝੂਠਾ ਬਦਨਾਮ ਕੀਤਾ ਜਾ ਰਿਹਾ, ਪ੍ਰੋਫਟ ਬਜਿੰਦਰ ਸਿੰਘ ਹੋਰਾਂ ਤੇ ਝੂਠੇ ਝੂਠੇ ਆਰੋਪ ਲਗਾਏ ਜਾ ਰਹੇ ਆ, ਇਹਨਾਂ ਦਾ ਮੂੰਹ ਬੰਦ ਕੀਤਾ ਜਾਵੇ। ਔਰ ਐਸੇ ਐਸੇ ਲੋਕਾਂ ਨੂੰ ਕੱਲ ਵੀ ਇਹਨਾਂ ਨੇ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਜਿਹੜੇ ਆਪ ਕ੍ਰਿਮੀਨਲ ਬੰਦੇ ਆ। ਆਰੋਪੀ ਬਾਦਸ਼ਾਹ ਦੀ ਗੱਲ ਕਰ ਰਹੀ ਹੈ, ਕਈ ਪਰਚੇ ਜਿਹੜੇ ਚੰਡੀਗੜ੍ਹ ਦੇ ਵਿੱਚ ਔਰ ਮੋਹਾਲੀ ਦੇ ਵਿੱਚ ਜਿਹੜੇ ਔਰ ਤੇ ਜਿਹੜੇ ਪਰਚੇ ਦਰਜ ਵਾ, ਉਹਦੀ ਤੁਸੀਂ ਚੰਗੀ ਤਰ੍ਹਾਂ ਜਾ ਕੇ ਜਾਂਚ ਕਰਾਓ, ਉਹ ਸਾਰੇ ਸਾਹਮਣੇ ਆ ਜਾਣਗੇ। ਉਹ ਲੋਕ ਅੱਜ ਸਾਡੇ ਮਸੀਹ ਭਾਈਚਾਰੇ ਨੂੰ ਬਰ- ਬਦਨਾਮ ਕਰ ਰਹੇ ਆ, ਜਿਹੜੇ ਮਸੀਹ ਵਿਰੋਧੀ ਆ। ਔਰ ਇਹਦੇ ਨਾਲ ਨਾਲ ਹੀ ਮੈਂ ਇਹ ਜਿਹੜੀ ਅਗਲਾ ਜਿਹੜਾ ਮਾਈਕ ਆ, ਉਹ ਸਾਡੇ ਜੋ ਚਰਚ ਦੇ ਮਿਨਿਸਟਰੀ ਦੇ ਸਪੋਕਸਮੈਨ ਸੁਰਜੀਤ ਥਾਪਰ ਜੀ, ਉਹ ਆਪਣੀ ਗੱਲ ਰੱਖਣਗੇ। ਸੁਰਜੀਤ ਥਾਪਰ ਜੀ।
ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਸਾਡੇ ਪੱਤਰਕਾਰ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਇਸ ਜਗ੍ਹਾ ਤੇ ਪਹੁੰਚਿਆ ਆ, ਮੈਂ ਸੁਰਜੀਤ ਥਾਪਰ ਅੱਜ ਇਸ ਪ੍ਰੈਸ ਵਾਰਤਾ ਦਾ ਜਿਹੜਾ ਮੇਨ ਮਕਸਦ ਆ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਵੀ ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਕੱਲ ਮੋਹਾਲੀ ਦੇ ਵਿੱਚ ਇੱਕ ਪ੍ਰੋਫਟ ਬਜਿੰਦਰ ਮਿਨਿਸਟਰੀ ਦੇ ਵਰਖਲਾਫ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਲੜਕੀ ਨੇ ਬਹੁਤ ਸਾਰੇ ਗੰਭੀਰ ਜਿਹੜੇ ਦੋਸ਼ ਪ੍ਰੋਫਟ ਜੀ ਉੱਤੇ ਲਗਾਏ। ਉਹ ਜਿਹੜੇ ਦੋਸ਼ ਆ, ਉਹ ਸਾਰੇ ਬੇਬੁਨਿਆਦ ਆ।
ਔਰ ਉਸ ਦੇ ਨਾਲ ਨਾਲ ਜਿਹੜਾ ਵਿਜੇ ਮੈਨੂਅਲ ਨਾਲ ਦਾ ਨਾਂ ਦਾ ਜਿਹੜਾ ਵਿਅਕਤੀ ਆ, ਜੋ ਉਸ ਦੇ ਨਾਲ ਬੈਠਾ ਸੀ ਉਸ ਪ੍ਰੈਸ ਵਾਰਤਾ ਦੇ ਵਿੱਚ, ਸਾਰੀ ਇਹ ਪ੍ਰੀ ਪਲੈਨਿੰਗ ਉਹਦੇ ਵੱਲੋਂ ਕੀਤੀ ਗਈ ਆ। ਤਕਰੀਬਨ ਉਹ ਤਿੰਨ ਚਾਰ ਸਾਲ ਤੋਂ ਪ੍ਰੋਫਟ ਬਜਿੰਦਰ ਮਿਨਿਸਟਰੀ ਦੇ ਵਰਖਲਾਫ ਬੋਲਦਾ ਆ ਰਿਹਾ ਆ, ਲੇਕਿਨ ਕੁਝ ਕੁ ਮਹੀਨਿਆਂ ਤੋਂ, ਤਕਰੀਬਨ ਤਿੰਨ ਚਾਰ ਮਹੀਨਿਆਂ ਤੋਂ ਉਸ ਵਿਅਕਤੀ ਨੇ ਸੋਸ਼ਲ ਮੀਡੀਆ ਉੱਤੇ ਬਹੁਤ ਸਾਰੀਆਂ ਇਦਾਂ ਦੀਆਂ ਵੀਡੀਓ ਪਾਈਆਂ, ਜਿਹਦੀਆਂ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਖਾਸਤਾਂ ਵੀ ਦਿੱਤੀਆਂ ਵੀ ਉਹ ਵਿਅਕਤੀ ਜਿਹੜਾ ਵਿਜੇ ਮੈਨੂਅਲ ਆ ਤੇ ਉਸਦਾ ਜਿਹੜਾ ਬੇਟਾ ਚੰਦਨ ਆ, ਉਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਲੱਗਾ ਹੋਇਆ ਆ। ਬੇਬੁਨਿਆਦ ਮਨ ਘੜਤ ਕਹਾਣੀਆਂ ਸੋਸ਼ਲ ਮੀਡੀਆ ਤੇ ਪਾਉਂਦਾ ਰਿਹਾ। ਲੇਕਿਨ ਵੱਖ-ਵੱਖ ਸਮੇਂ ਤੇ ਅਸੀਂ ਜੋ ਪ੍ਰਸ਼ਾਸਨ ਨੂੰ ਉਹਨਾਂ ਦੇ ਵਰਖਲਾਫ ਦਰਖਾਸਤਾਂ ਦਿੱਤੀਆਂ ਵੀ ਇਹ ਜਿਹੜੇ ਵਿਅਕਤੀ ਆ, ਇਹ ਕੋਈ ਇਦਾਂ ਦੀ ਕਹਾਣੀ ਰਚਣ ਵਾਲੇ ਆ। ਤਕਰੀਬਨ ਤਿੰਨ ਮਹੀਨਿਆਂ ਤੋਂ ਉਹਨੇ ਇਹੋ ਜਿਹੀਆਂ ਗੱਲਾਂ ਪਹਿਲਾਂ ਹੀ ਬੋਲਣੀਆਂ ਸ਼ੁਰੂ ਕਰ ਦਿੱਤੀਆਂ ਵੀ ਜੋ ਪਹਿਲਾਂ ਹੀ ਪ੍ਰੀ ਪਲੈਨਿੰਗ ਜਿਹੜੀ ਉਸ ਵਿਅਕਤੀ ਨੇ, ਜੋ ਇਹ ਸਾਰੇ ਖੇਲ ਦਾ ਮਾਸਟਰਮਾਈਂਡ ਜਿਹੜਾ ਵਿਜੇ ਇਮੈਨੂਅਲ ਨਾਂ ਦਾ ਵਿਅਕਤੀ ਆ। ਲੇਕਿਨ ਵੱਖ-ਵੱਖ ਸਮੇਂ ਤੇ ਵੱਖ-ਵੱਖ ਅਸੀਂ ਜ਼ਿਲ੍ਹਿਆਂ ਦੇ ਵਿੱਚ ਦਰਖਾਸਤਾਂ ਦਿੱਤੀਆਂ, ਲੇਕਿਨ ਸਾਡੇ ਕੋਲ ਡਾਇਰੀ ਨੰਬਰ ਲੱਗੇ ਆ, ਲੇਕਿਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਅਸੀਂ ਇਹ ਗੱਲ ਪ੍ਰਸ਼ਾਸਨ ਨੂੰ ਕਹਿੰਦੇ ਰਹੇ, ਲੇਕਿਨ ਸਾਈਬਰ ਨੇ ਵੀ ਇਹ ਗੱਲ ਕਹੀ ਵੀ ਇਹ ਜਿਹੜਾ YouTube channel ਆ, ਜਦ ਕਿ ਉਸ ਚੈਨਲ ਦੇ ਉੱਤੇ ਇਹੋ ਜਿਹੇ ਐਦਾਂ ਦੀਆਂ ਪੋਸਟਾਂ ਪਾਈਆਂ ਗਈਆਂ ਵੀ ਪ੍ਰੋਫਟ ਬਜਿੰਦਰ ਜੀ ਨੂੰ ਐਚ ਆਈ ਵੀ ਆ। ਉਸੇ ਚੈਨਲ ਤੇ ਖਬਰਾਂ ਪਾਈਆਂ ਗਈਆਂ ਵੀ ਇਹਨਾਂ ਦੇ ਜਿਹੜਾ ਪ੍ਰਧਾਨ ਅਵਤਾਰ ਸਿੰਘ ਆ, ਵੀ ਉਹਦੇ ਇਸ ਔਰਤ ਦੇ ਨਾਲ ਗੈਰ ਸੰਬੰਧ ਆ। ਔਰ ਹੋਰ ਵੀ ਸਾਡੀਆਂ ਭੈਣਾਂ, ਸਾਡੇ ਪਾਸਟਰ ਸਾਹਿਬਾਨਾਂ ਨੂੰ ਇਦਾਂ ਦੇ ਬਲੇਮ ਲਗਾਏ ਗਏ। ਲੇਕਿਨ ਅਸੀਂ ਸਮੇਂ-ਸਮੇਂ ਸਿਰ ਪ੍ਰਸ਼ਾਸਨ ਨੂੰ ਇਸ ਗੱਲ ਦਾ ਦੱਸਿਆ ਵੀ ਇਹੋ ਜਿਹੇ ਚੈਨਲਾਂ ਉੱਤੇ ਸ਼ਿਕੰਜਾ ਕੱਸਣਾ ਚਾਹੀਦਾ ਆ। ਲੇਕਿਨ ਅਸੀਂ ਦੇਖਦੇ ਆ ਰਹੇ ਆ, ਤਕਰੀਬਨ ਜਦੋਂ ਤੋਂ ਪੰਜਾਬ ਸਰਕਾਰ Bhagwant Mann ਦੀ ਸਰਕਾਰ ਆਈ ਆ, ਉਦੋਂ ਤੋਂ ਕੋਈ ਵੀ ਮਸੀਹ ਭਾਈਚਾਰਾ ਜਿੱਥੇ ਜਿੱਥੇ ਪਿੰਡਾਂ ਸ਼ਹਿਰਾਂ ਦੇ ਵਿੱਚ ਕੀ ਦੇਖਦੇ ਆ, ਮਸੀਹ ਭਾਈਚਾਰੇ ਨੂੰ ਸੋਸ਼ਲ ਮੀਡੀਆ ਉੱਤੇ ਭੰਡਿਆ ਜਾਂਦਾ ਆ, ਮਸੀਹ ਭਾਈਚਾਰੇ ਦੇ ਉੱਤੇ ਇਦਾਂ ਦੇ ਝੂਠੇ ਬਲੇਮ ਲਗਾਏ ਜਾਂਦੇ ਆ, ਕਦੀ ਸਾਡੇ ਤੇ ਧਰਮ ਪਰਿਵਰਤਨ ਦੇ ਦੋਸ਼ ਲਾਏ ਜਾਂਦੇ ਆ। ਹੁਣ ਤਾਂ ਇੱਥੇ ਤੱਕ ਗੱਲ ਆ ਚੁੱਕੀ ਆ, ਜਿਹੜੇ ਮਸੀਹ ਵਿਰੋਧੀ ਲੋਕ ਸੀ, ਜੋ ਸਾਡੇ ਹੀ ਮਸੀਹ ਸਮਾਜ ਦੇ ਵਿੱਚ ਆਪਣੇ ਆਪ ਆਇਡੈਂਟੀ ਲਗਾ ਕੇ ਆਪਣੇ ਆਪ ਨੂੰ ਮਸੀਹ ਹਮਾਇਤੀ ਦੱਸਦੇ ਸੀ, ਲੇਕਿਨ ਉਹ ਅਸਲ ਦੇ ਵਿੱਚ ਉਹ ਮਸੀਹ ਵਿਰੋਧੀ ਸੰਗਠਨਾਂ ਦੇ ਮੈਂਬਰ ਸੀ, ਜੋ ਕਿ ਉਹ ਪਹਿਲਾਂ ਦੱਸ ਵੀ ਚੁੱਕੇ ਆ।
ਜਿਹੜੇ ਮਸੀਹ ਵਿਰੋਧੀ ਸੰਗਠਨ ਜਿਹੜੇ ਆਏ ਦਿਨ ਮਸੀਹ ਸਮਾਜ ਨੂੰ ਨਿਸ਼ਾਨਾ ਬਣਾ ਕੇ ਕੋਈ ਨਾ ਕੋਈ ਇਹੋ ਜਿਹੀਆਂ ਪੋਸਟਾਂ ਜਾਂ ਇਹੋ ਜਿਹੀਆਂ ਦਰਖਾਸਤਾਂ ਦਿੰਦੇ ਰਹਿੰਦੇ ਆ, ਲੇਕਿਨ ਪ੍ਰਸ਼ਾਸਨ ਦੀ ਐਡੀ ਅਣਗਹਿਲੀ ਆ। ਅਸੀਂ ਸਮੇਂ-ਸਮੇਂ ਸਿਰ ਦੱਸਦੇ ਰਹੇ ਵੀ ਇਹ ਜਿਹੜੇ ਵਿਅਕਤੀ ਆ, ਜਿਹੜਾ ਵਿਜੇ ਮੈਨੂਅਲ ਤੇ ਜਿਹੜਾ ਲੜਕਾ ਚੰਦਨ ਆ, ਇਹ ਕੋਈ ਵੱਡੀ ਜਿਹੜੀ ਕੋਈ ਇਹੋ ਜਿਹੀ ਪਲੈਨਿੰਗ ਬਣਾ ਕੇ ਬੈਠਾ ਆ। ਪਹਿਲਾਂ ਤਾਂ ਇਹ ਵਿਅਕਤੀ ਕਹਿ ਰਿਹਾ ਸੀ, ਇਸ ਵਿਅਕਤੀ ਨੇ ਭਵਿੱਖਬਾਣੀ ਕੀਤੀ ਸੀ ਵੀ ਇਹ ਜਿਹੜਾ ਪ੍ਰੋਫਟ ਬਜਿੰਦਰ ਸਿੰਘ ਜੇਲ੍ਹ ਜਾਊਗਾ ਔਰ ਮੇਰੇ ਪੈਰੀ ਪੈ ਜਵੇ, ਮੇਰੇ ਤੋਂ ਮਾਫੀ ਮੰਗ ਲਵੇ। ਫੇਰ ਕਹਿੰਦਾ ਸੀ ਵੀ ਮੇਰੇ ਇਹ ਚੰਦਨ ਨੂੰ ਮਰਵਾ ਦੇਗਾ। ਤੇ ਫਿਰ ਉਹ ਲੜਕਾ ਵੀ ਇੱਦਾਂ ਦੀਆਂ ਪੋਸਟਾਂ ਪਾਉਣ ਲੱਗ ਪਿਆ ਜੀ ਮੈਂ ਖਤਰੇ 'ਚ ਆ, ਕੋਈ ਬਾਹਰੋਂ ਸ਼ੂਟਰ ਮੰਗਾਏ ਆ ਵੀ ਇਹ ਮੈਨੂੰ ਮਰਵਾਉਣਾ ਚਾਹੁੰਦੇ ਆ। ਜਦ ਕਿ ਸੋਸ਼ਲ ਮੀਡੀਆ ਤੇ ਸਾਰੀਆਂ ਮਨਘੜਤ ਕਹਾਣੀਆਂ ਸੁਣਾ ਕੇ ਲੋਕਾਂ ਦਾ ਧਿਆਨ ਖਿੱਚਿਆ, ਮਸੀਹ ਲੋਕਾਂ ਨੂੰ ਇਹੋ ਜਿਹਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਆਮ ਲੋਕਾਂ ਨੂੰ ਜਿਹੜੇ ਸਮਾਜ ਦੇ ਵਿੱਚ ਜਿਹੜੇ ਲੋਕ ਪ੍ਰੋਫਟ ਬਜਿੰਦਰ ਮਿਨਿਸਟਰੀ ਨੂੰ ਫੋਲੋ ਕਰਦੇ ਆ ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਅਸੀਂ ਡੈਫਾਮੇਸ਼ਨ ਦਾ ਕੇਸ ਕੋਰਟ ਦੇ ਵਿੱਚ ਪਾਇਆ, ਪੰਜਾਹ ਲੱਖ ਰੁਪਏ ਦਾ ਡੈਫਾਮੇਸ਼ਨ ਦਾ ਕੇਸ ਪਾਇਆ ਵੀ ਇਹ ਵਿਅਕਤੀ ਜਿਹੜਾ ਆ ਮਨ ਘੜਤ ਕਹਾਣੀਆਂ ਸੁਣਾਉਂਦਾ, ਲੇਕਿਨ ਫਿਰ ਵੀ ਉਹ ਵਿਅਕਤੀ ਨਹੀਂ ਰੁਕਿਆ। ਅਸੀਂ ਕਾਨੂੰਨ ਦੀ ਮਰਿਆਦਾ 'ਚ ਰਹੇ। ਉਸ ਤੋਂ ਬਾਅਦ ਮਜਬੂਰਨ ਜਦੋਂ ਅਸੀਂ ਇਹ ਦੇਖਿਆ ਵੀ ਇਹ ਜਿਹੜਾ ਵਿਅਕਤੀ ਆ ਮਸੀਹ ਧਰਮ ਦੀ ਆੜ ਲੈ ਕੇ ਲੇਕਿਨ ਮਸੀਹ ਵਿਰੋਧੀ ਆ ਔਰ ਕਿਸੇ ਮਸੀਹ ਵਿਰੋਧੀ ਸੰਗਠਨਾਂ ਤੋਂ ਇਹ ਵਿਅਕਤੀ ਭਾਰੀ ਫੰਡਿੰਗ ਲੈ ਕੇ ਇਹ ਜਿਹੜਾ ਸਾਰਾ ਕੰਮ ਕਰ ਰਿਹਾ, ਕਿਉਂਕਿ ਪ੍ਰੋਫਟ ਬਜਿੰਦਰ ਮਿਨਿਸਟਰੀ ਨੂੰ ਲੱਖਾਂ ਹੀ ਲੋਕ ਸੁਣਨ ਵਾਲੇ ਆ, ਲੱਖਾਂ ਹੀ ਉਹਨਾਂ ਦੇ ਸ਼ਰਧਾਲੂ ਆ। ਲੇਕਿਨ ਇਸ ਵਿਅਕਤੀ ਨੇ ਕੀ ਕੀਤਾ, ਪਿਛਲੇ ਦਿਨਾਂ ਦੇ ਵਿੱਚ ਪ੍ਰੋਫਟ ਜੀ ਬਾਰੇ ਬੜਾ ਬੜਾ ਬੁਰਾ ਭਲਾ ਬੋਲਿਆ, ਜਿਹਦੀ ਸਾਡੇ ਪ੍ਰਧਾਨ ਜਸਪਾਲ ਮਸੀਹ ਜੀ ਨੇ ਦੱਸਿਆ ਆ, ਜਿਹਦੀ ਅਸੀਂ ਐਫ ਆਈ ਆਰ ਜਿਹੜੀ ਆ ਐਫ ਆਈ ਆਰ ਹੈ ਜਿਹੜੀ ਦਰਜ ਕਰਵਾਈ ਲਾਂਬੜੇ ਥਾਣੇ ਦੇ ਵਿੱਚ, ਐਫ ਆਈ ਆਰ ਨੰਬਰ ਉੱਨੀ ਜਲੰਧਰ ਦਿਹਾਤੀ ਦੇ ਵਿੱਚ।
ਜਲੰਧਰ ਦੇ ਹੱਥ।
ਔਰ ਜਦੋਂ ਇਹ ਐਫ ਆਈ ਆਰ ਦਰਜ ਹੋਈ, ਇਸ ਵਿਅਕਤੀ ਨੇ ਉਸ ਤੋਂ ਬਾਅਦ ਇੱਕ ਮਨ ਘੜਤ ਕਹਾਣੀ ਬਣਾਉਣੀ ਸ਼ੁਰੂ ਕਰ ਦਿੱਤੀ, ਪੋਡਕਾਸਟ ਪ੍ਰੋਗਰਾਮ ਸ਼ੁਰੂ ਕਰਨੇ ਸ਼ੁਰੂ ਕਰ ਦਿੱਤੇ। ਇੱਥੇ ਤੱਕ ਇਹਦਾ ਜਿਹੜਾ ਕਾਲਾ ਚਿੱਠਾ ਸੀ, ਜੋ ਇਹਦੇ ਬੇਟੇ ਚੰਦਨ ਦਾ ਜੋ ਕਾਲਾ ਚਿੱਠਾ ਸੀ, ਜੋ ਆਏ ਦਿਨ ਸਾਨੂੰ ਫੋਨਾਂ ਤੇ ਬਹੁਤ ਸਾਰੇ ਜਿਹੜੇ ਮਸੀਹ ਵਿਰੋਧ ਜਿਹੜੇ ਮਸੀਹ ਲੋਕਾਂ ਦੇ ਨਾਲ ਇਹਨਾਂ ਨੇ ਜੋ ਕੁਝ ਕੀਤਾ ਸੀ, ਉਹ ਸਾਰੀਆਂ ਗੱਲਾਂ ਦਾ ਜੋ ਦੱਸਿਆ, ਜਦੋਂ ਇਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਵੀ ਜਿਨ੍ਹਾਂ ਦੇ ਨਾਲ ਇਹਨਾਂ ਨੇ ਜੋ ਕੁਝ ਕੀਤਾ ਆ ਵੀ ਉਹ ਸਾਰੀਆਂ ਗੱਲਾਂ ਇਹਨਾਂ ਤੱਕ ਪਹੁੰਚ ਚੁੱਕੀਆਂ ਆ, ਫਿਰ ਇਸ ਵਿਅਕਤੀ ਨੇ ਬੜੀ ਮਾਫੀ ਮੰਗਣ ਦੀ ਕੋਸ਼ਿਸ਼ ਕੀਤੀ ਵੀ ਚਲੋ ਜੋ ਮੇਰੇ ਤੋਂ ਗਲਤੀ ਹੋਈ ਮੈਨੂੰ ਮਾਫ ਕੀਤਾ ਜਾਵੇ। ਲੇਕਿਨ ਕਹਿੰਦਾ ਸੀ ਇਹ ਐਫ ਆਈ ਆਰ ਤੁਸੀਂ ਇਹ ਮੇਰੇ ਨਾਲ ਬਹਿ ਕੇ ਰਾਜ਼ੀਨਾਮਾ ਕਰ ਲਓ, ਮੈਂ ਮਾਫੀ ਮੰਗ ਲੈਣਾ। ਲੇਕਿਨ ਉਸ ਤੋਂ ਬਾਅਦ ਕੀ ਕੀਤਾ ਇਸ ਵਿਅਕਤੀ ਨੇ, ਇੱਕ ਮਨ ਘੜਤ ਕਹਾਣੀ ਸੁਣਾਈ, ਇੱਕ ਲੜਕੀ ਨੂੰ ਲੈ ਕੇ ਆਂਦਾ ਉਸ ਲੜਕੀ ਨੂੰ ਪੋਡਕਾਸਟ ਪ੍ਰੋਗਰਾਮ 'ਚ ਬਿਠਾਇਆ, ਉਸ ਲੜਕੀ ਤੋਂ ਇਦਾਂ ਦੇ ਆਰੋਪ ਲਗਾਏ ਵੀ ਪ੍ਰੋਫਟ ਜੀ ਜਿਹੜੇ ਆ ਉਹਨੇ ਮੇਰੇ ਨਾਲ ਛੇੜਛਾੜ ਕੀਤੀ, ਬੈਡ ਟੱਚ ਕੀਤੇ। ਫਿਰ ਉਸ ਲੜਕੀ ਨੇ ਜਿਹੜੀ ਅੱਜ ਤੋਂ ਪੰਜ ਸਾਲ ਪਹਿਲਾਂ ਉਸ ਮਿਨਿਸਟਰੀ ਤੋਂ ਜਾ ਮਤਲਬ ਉਸ ਮਿਨਿਸਟਰੀ ਦੇ ਵਿੱਚ ਸੀ, ਲੇਕਿਨ ਉਹ ਚਰਚ ਨੂੰ ਛੱਡ ਕੇ, ਕਿਉਂਕਿ ਉਹਨਾਂ ਤੇ ਬਹੁਤ ਸਾਰੇ ਉਹਨਾਂ ਨੇ ਚਰਚ ਦੇ ਵਿੱਚ ਇਹੋ ਜਿਹੇ ਘਪਲੇ ਕੀਤੇ ਸਨ ਉਹਦੇ ਪਤੀ ਨੇ ਤੇ ਉਸ ਲੜਕੀ ਦੀ ਮਾਂ ਨੇ। ਉਸ ਤੋਂ ਬਾਅਦ ਇਹਨੇ ਉਹਨਾਂ ਲੋਕਾਂ ਨੂੰ ਜੋ ਮੀਡੀਆ ਦੇ ਵਿੱਚ ਕੰਮ ਕਰਨ ਵਾਲੇ ਸਨ, ਜਿਨ੍ਹਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਪਹਿਲਾਂ ਹੀ ਸਨ, ਉਸ ਲੜਕੀ ਨੂੰ ਅੱਗੇ ਰੱਖ ਕੇ ਬਿਹਾਈਂਡ ਜੋ ਇਹਨੇ ਖੇਲ ਖੇਡਿਆ, ਉਸ ਲੜਕੀ ਨੂੰ ਪਹਿਲਾਂ ਹੀ ਦੇਖੋ, ਉਹ ਲੜਕੀ ਨੇ ਇਹ ਗੱਲ ਕਹੀ ਮੈਂ ਪ੍ਰੈਗਨੈਂਟ ਆ, ਪ੍ਰੈਗਨੈਂਟ ਹੋਣ ਤੋਂ ਬਾਅਦ ਹਲੇ ਅਠਾਰਾਂ ਦਿਨ ਹੋਏ ਮੇਰੇ ਬੇਬੀ ਹੋਇਆ ਆ। ਤੁਸੀਂ ਦੱਸੋ ਐਸੀ ਕਾਹਲੀ ਕਿਹੜੀ ਸੀ ਜਿਹੜੀ ਦਵਾ ਦਵ ਫਿਰ ਇਹਨਾਂ ਨੇ ਦਰਖਾਸਤ ਦਿੱਤੀ, ਪੋਡਕਾਸਟ ਪ੍ਰੋਗਰਾਮ ਦੇ ਵਿੱਚ ਆਇਆ। ਅੱਜ ਤੋਂ ਤਿੰਨ ਸਾਲ ਪਹਿਲਾਂ ਕਿਉਂ ਨਹੀਂ ਉਹ ਲੜਕੀ ਆਈ, ਹੁਣ ਹੀ ਕਿਉਂ ਆਈ? ਕਿਉਂਕਿ ਇਹ ਵਿਜੇ ਮੈਨੂਅਲ ਨੇ ਪਹਿਲਾਂ ਹੀ ਜਿਹੜੀ ਪੱਟੀ ਜਿਹੜੀ ਪੜ੍ਹਾਈ ਹੋਈ ਸੀ, ਜਿਹੜੀ ਕਹਾਣੀ ਉਹਨੂੰ ਸਿਖਾਈ ਗਈ ਸਿਖਾਈ ਗਈ ਸੀ, ਉਹਨੂੰ ਲੈ ਕੇ ਉਹ ਲੜਕੀ ਨੂੰ ਅੱਗੇ ਲੈ ਕੇ ਆਂਦਾ ਗਿਆ। ਲੇਕਿਨ ਅਸਲ ਗੱਲ ਇਹ ਸੀ, ਉਹਦਾ ਜਿਹੜਾ ਜਿਹੜਾ ਬੇਟਾ ਚੰਦਨ, ਜੋ ਉਸ ਲੜਕੀ ਦਾ ਜਿਹੜਾ ਪਤੀ ਰਾਜਾ, ਜੋ ਉਹਨੇ ਜੋ ਕੰਮ ਕੀਤਾ ਸੀ, ਜੋ ਸਾਨੂੰ ਸੋਸ਼ਲ ਮੀਡੀਆ ਤੋਂ ਜਾਂ ਫੋਨ ਕਾਲ ਰਾਹੀਂ ਸਾਨੂੰ ਦੱਸਿਆ ਗਿਆ ਸੀ, ਜੋ ਉਹਨੇ ਕੰਮ ਜੋ ਕੀਤਾ ਸੀ, ਉਹਨੂੰ ਲੁਕਾਉਣ ਦੇ ਲਈ, ਜੋ ਚੰਦਨ ਦੀਆਂ ਗਲਤੀਆਂ ਲੁਕਾਉਣ ਦੇ ਲਈ ਔਰ ਉਸ ਗਲਤੀਆਂ ਨੂੰ ਲੁਕਾਉਣ ਦੇ ਲਈ ਉਹਨੇ ਇਹੋ ਜਿਹੀ ਕਹਾਣੀ ਰਚੀ ਵੀ ਕਿਤੇ ਮੇਰੇ ਜਿਹੜੇ ਬੇਟੇ ਤੇ ਜਿਹੜੇ ਉਹਦੇ ਕੰਮ ਕਿਤੇ ਬਾਹਰ ਨਾ ਜਾਣ ਜੋ ਉਹਨੇ ਕੀਤੇ ਆ, ਜਿਹਨਾਂ ਲੜਕੀਆਂ ਦੇ ਨਾਲ ਗੈਰ ਸੰਬੰਧ ਬਣਾਏ ਉਹਨੇ, ਜਿਨ੍ਹਾਂ ਲੜਕੀਆਂ ਦੇ ਨਾਲ ਉਹਨੇ ਰੇਪ ਕੀਤਾ, ਜਿਨ੍ਹਾਂ ਲੜਕੀਆਂ ਨੂੰ ਇਹੋ ਜਿਹਾ ਉਹਨਾਂ ਨੂੰ ਨਾਲ ਬਦਸਲੂਕੀ ਕੀਤੀ, ਕਿਉਂਕਿ ਇਹ ਸਰਟੀਫਿਕੇਟ ਦੇਣ ਦੇ ਬਹਾਨੇ ਇਹ ਆਨਲਾਈਨ ਪਾਉਂਦੇ ਹੁੰਦੇ ਇਹੀ ਸਰਟੀਫਿਕੇਟ ਦੇਵਾਂਗੇ। ਲੇਕਿਨ ਮੈਂ ਤੁਹਾਨੂੰ ਇਹ ਦੱਸਣਾ, ਉਹਨੂੰ ਲੈਣ ਉਹਨਾਂ ਚੀਜ਼ਾਂ ਨੂੰ ਲੁਕਾਉਣ ਦੇ ਲਈ ਇਹ ਸਾਰੀ ਇਹਨੇ ਖੇਡ ਖੇਡੀ। ਲੇਕਿਨ ਸਾਡੇ ਵਿੱਚ ਭੈਣ ਵੰਦਨਾ ਆ, ਉਹ ਦੱਸੇਗੀ ਵੀ ਉਹਦੇ ਨਾਲ ਜੋ ਪਹਿਲਾਂ ਹੀ ਅਸੀਂ ਐਸਐਸਪੀ ਸਾਹਿਬ ਨੂੰ ਦਰਖਾਸਤ ਦੇ ਚੁੱਕੇ ਆ, ਇਹ ਪੋਡਕਾਸਟ ਜਿਹੜਾ ਇਹਨਾਂ ਨੇ ਪ੍ਰੈਸ ਕਾਨਫਰੰਸ ਕੱਲ ਕੀਤੀ ਆ, ਲੇਕਿਨ ਅਸੀਂ ਐਸਐਸਪੀ ਸਾਹਿਬ ਮਾਨਯੋਗ ਨੂੰ ਪਹਿਲਾਂ ਹੀ ਸਾਡੀ ਭੈਣ ਵੰਦਨਾ ਇਹ ਦਰਖਾਸਤ ਦੇ ਚੁੱਕੀ ਸੀ।
ਉੱਨੀ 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 ਫਰਵਰੀ।
ਠੀਕ ਹੈ ਜੀ, ਇਹ ਦਰਖਾਸਤ ਪਹਿਲਾਂ ਹੀ ਦਿੱਤੀ ਸੀ। ਇਸ ਤੋਂ ਪਹਿਲਾਂ ਵੀ ਇੱਕ ਭੈਣ ਨੇ ਦਰਖਾਸਤ ਪਹਿਲਾਂ ਹੀ ਦਿੱਤੀ ਹੋਈ ਸੀ, ਲੇਕਿਨ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਜਿਹੜੀਆਂ ਦਰਖਾਸਤਾਂ ਦਿੱਤੀਆਂ ਗਈਆਂ ਆ ਵੀ ਕਿਤੇ ਸਾਡੇ ਤੇ ਜਿਹੜਾ ਜਿਹੜਾ ਕੰਮ ਅਸੀਂ ਕੀਤਾ ਆ, ਜੇ ਉਹ ਗੱਲ ਬਾਹਰ ਆਈ ਤੇ ਕਿਤੇ ਇਹ ਨਾ ਹੋਵੇ, ਪਹਿਲਾਂ ਹੀ ਮਾਫੀਆਂ ਮੰਗਦੇ ਸੀ ਵੀ ਬਹਿ ਕੇ ਅਸੀਂ ਨਿਬੇੜ ਲੈਂਦੇ ਆ ਜੋ ਸਾਡੇ ਤੋਂ ਗਲਤੀ ਹੋਈ ਆ, ਲੇਕਿਨ ਹੁਣ ਕੱਲ ਪ੍ਰੈਸ ਵਾਰਤਾ ਕਰਕੇ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਇੱਕ ਲੜਕੀ ਨੇ ਇਦਾਂ ਦੇ ਦੋਸ਼ ਲਾਏ ਵੀ ਪ੍ਰੋਫਟ ਜੀ ਨੇ ਕਈ ਕਤਲ ਕੀਤੇ ਆ ਔਰ ਬਹੁਤ ਸਾਰੀਆਂ ਲਾਸ਼ਾਂ ਜਿਹੜੀਆਂ ਚਰਚ ਦੇ ਅੰਦਰ ਆ ਔਰ ਕਹਿੰਦੇ ਇਹ ਨਸ਼ੇ ਦੇ ਤਸਕਰ ਆ। ਤੁਸੀਂ ਇਹ ਦੇਖੋ, ਉਹ ਲੜਕੀ ਨੂੰ ਕਿੱਦਾਂ ਦੀ ਪੱਟੀ ਪੜ੍ਹਾਈ ਗਈ ਆ, ਜਿਹੜੀ ਲੜਕੀ ਇੰਨਾ ਕਹਿ ਰਹੀ ਆ ਵੀ ਇਹਨਾਂ ਦੇ ਚਰਚ ਦੇ ਅੰਦਰ ਬਹੁਤ ਸਾਰੇ ਲੋਕਾਂ ਦੀਆਂ ਲਾਸ਼ਾਂ ਆ ਔਰ ਇਹਨਾਂ ਨੇ ਮਾਰ ਕੇ ਉਹਨਾਂ ਨੂੰ ਦਫਨ ਕੀਤਾ ਆ ਔਰ ਕਈਆਂ ਔਰ ਇਹਨਾਂ ਨੇ ਨਸ਼ੇ ਦੇ ਜਿਹੜੇ ਤਸਕਰ ਆ ਔਰ ਬਹੁਤ ਸਾਰੇ ਨਸ਼ੇ ਦੇ ਵਪਾਰੀ ਆ ਔਰ ਆਪ ਵੀ ਇਹ ਨਸ਼ੇ ਦੇ ਐਡਿਕਟ ਆ, ਦੱਸਿਆ ਉਹਨੇ ਲੜਕੀ ਨੇ। ਔਰ ਫਿਰ ਉਸ ਲੜਕੀ ਨੂੰ ਇਹੋ ਜਿਹਾ ਪਾਠ ਪੜ੍ਹਾਇਆ ਗਿਆ ਔਰ ਉਹ ਲੜਕੀ ਕਹਿੰਦੀ ਵੀ ਜਿਹੜਾ ਪ੍ਰੋਫਟ ਬਜਿੰਦਰ ਆ, ਉਹ ਹੁਣ ਮੇਤੇ ਇਦਾਂ ਦੇ ਉਹਨਾਂ ਦੀ ਟੀਮ ਦੇ ਦੋਸ਼ ਲਾਉਣਗੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਅਸੀਂ ਚਰਚ ਦੇ ਵਿੱਚੋਂ ਕੀ ਕੁਝ ਕਰਕੇ ਗਏ ਸੀ। ਲੇਕਿਨ ਸਾਡੇ ਵਿੱਚ ਭੈਣ ਵੰਦਨਾ ਉਹ ਦੱਸੇਗੀ ਵੀ ਜੋ ਦਰਖਾਸਤ ਐਸਐਸਪੀ ਸਾਹਿਬ ਨੂੰ ਦਿੱਤੀ ਸੀ, ਜੋ ਇਸ ਭੈਣ ਦੇ ਨਾਲ ਉੱਨੀ ਜਨਵਰੀ ਵਾਲੇ ਦਿਨ, ਦੇਖੋ ਅੱਜ ਮਾਰਚ ਹੋ ਚੁੱਕੀ ਆ, ਉੱਨੀ ਜਨਵਰੀ ਵਾਲੇ ਦਿਨ ਕਰੀਬਨ ਇਸ ਲੜਕੀ ਦੇ ਨਾਲ ਚੰਦਨ ਨੇ ਕੀ ਕੀਤਾ ਸੀ? ਇਸ ਭੈਣ ਨੂੰ ਬੁਲਾਇਆ ਸਰਟੀਫਿਕੇਟ ਦੇਣ ਦੇ ਲਈ। ਇਹ ਭੈਣ
ਕੋਈ ਗੱਲ, ਥੋੜਾ ਥੋੜਾ ਦੱਸ ਦੇ, ਥੋੜਾ ਦੱਸ ਉਹਨਾਂ ਕੋਲ।
ਉਹ ਹੀ ਦੱਸ ਦਿੰਦੇ ਆ, ਦੱਸ ਦਿੰਦੇ, ਉਹ ਵੀ ਦੱਸ ਦਿੰਦੇ ਆ। ਚਲੋ,
ਠੀਕ ਹੈ, ਤੇ ਬਰੀਫਲੀ ਦੱਸ ਦੇਣਾ
ਇਸ ਲੜਕੀ ਦੇ ਨਾਲ ਜੋ ਉਹਨੇ ਕਰਮ ਕੀਤਾ,
ਹੈ। ਆ ਜਾਓ ਬੇਟਾ, ਇੱਧਰ ਆ ਜਾਓਗੇ ਤੁਸੀਂ, ਤੁਸੀਂ ਇੱਧਰ ਆ ਜਾਓ, ਮੈਂ ਮੈਂ ਇੱਧਰ ਚੱਲ ਇਹ ਅੱਗੇ ਕਰ ਲਓ।
ਇੱਧਰ ਤੁਸੀਂ ਉਧਰ ਹੋ ਜਾਓ।
ਦੱਸੋ ਕਿਹੜੀ ਤਰੀਕੇ ਦਾ ਕੀ ਹੋਇਆ। ਮਾਈਕ ਕਰ ਲਓ। ਹਾਂ, ਬੇਟੀ ਵੰਦਨਾ ਜੀ।